ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਅੱਜ ਨਾ ਇੱਕ ਮੇਰਾ ਦੋਸਤ ਹੈ ਤੇ ਉਹਨੇ ਮੇਰੇ ਨਾਲ ਇੱਕ ਦੁੱਖ ਦੀ ਗੱਲ ਕੀਤੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਤੇ ਉਹ ਗੱਲ ਤੇ ਬੀਬੀਆਂ ਬੀਬੀਆਂ ਦੀ ਆ, ਜਿੰਨੇ ਲੋਕਾਂ ਦੀਆਂ ਧੀਆਂ, ਨੂੰਹਾਂ ਧੀਆਂ, ਉਹਨਾਂ ਦੀ ਗੱਲ ਆ ਤੇ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਉਹ ਮੇਰਾ ਦੋਸਤ ਸੀ ਤੇ ਮੈਨੂੰ ਕਹਿੰਦਾ ਵੀ ਜਸਪਾਲ, ਤੁਹਾਡੇ ਨਾਲ ਗੱਲ ਯਾਰ ਕਰਨੀ ਆ। ਮੈਂ ਕਿਹਾ ਦੱਸੋ। ਕਹਿੰਦਾ ਵੀ ਸਾਡੀ ਜਿਹੜੀ ਨੂੰਹ ਆ ਨਾ, ਉਹ ਨਾ ਤੇ ਉਹਨੇ ਤੜਕੇ ਉੱਠ ਕੇ ਕਦੀ ਚਾਹ ਬਣਾਈ ਆ ਤੇ ਨਾ ਉਹਨੇ ਕਦੀ ਉਹ ਰੋਟੀ ਪਕਾਈ ਆ। ਉਤਲਾ ਪੁਤਲਾ ਕੰਮ ਕਰਦੀ ਆ ਤੇ ਜਿਹੜਾ ਘਰ ਦਾ ਸਾਰਾ ਕੰਮ ਆ ਉਹ ਮੇਰੀ ਜਿਹੜੀ ਘਰ ਦੀ ਆ ਨਾ, ਉਹ ਕਰਦੀ ਆ। ਤੇ ਆਂਹਦਾ ਵੀ ਜਦੋਂ ਅਸੀਂ ਕਿਸੇ ਰਿਸ਼ਤੇਦਾਰ ਨੂੰ ਦੱਸਦੇ ਹਾਂ ਵੀ ਸਾਡੀ ਜਿਹੜੀ ਨੂੰਹ ਆ ਉਹ ਸਾਨੂੰ ਰੋਟੀ ਪਾਣੀ ਨਹੀਂ ਪਕਾ ਕੇ ਦਿੰਦੀ ਤੇ ਮਤਲਬ ਕੰਮ ਨਹੀਂ ਕਰਦੀ, ਤੇ ਰਿਸ਼ਤੇਦਾਰ ਆ ਜਿਹੜੇ ਉਹ ਸਾਨੂੰ ਕਹਿੰਦੇ ਵੀ ਤੁਸੀਂ ਝੂਠ ਬੋਲਦੇ ਜੇ, ਤੁਹਾਡੀ ਨੂੰਹ ਤੇ ਚੰਗੀ ਬੜੀ ਹੈ। ਤੇ ਮੈਂ ਕਿਹਾ ਫਿਰ ਉਹਨਾਂ ਨੂੰ ਕੋਈ ਚੰਗੀ ਗੱਲ ਨਜ਼ਰ ਆਈ ਹੋਊਗੀ। ਕਹਿੰਦਾ ਵੀ ਚੰਗੀ ਗੱਲ ਵੀ ਸੁਣ ਲਾ। ਮੈਂ ਕਿਹਾ ਦੱਸੋ। ਕਹਿੰਦਾ ਵੀ ਜਦੋਂ ਕੋਈ ਰਿਸ਼ਤੇਦਾਰ ਸਾਡੇ ਘਰ ਆਉਂਦਾ ਨਾ, ਤੇ ਉਹ ਕਰਦੀ ਆ ਵੀ ਟਰੇਅ ਲੈਂਦੀ ਆ, ਟਰੇਅ ਦੇ ਵਿੱਚ ਉਹਨੇ ਗਲਾਸ ਰੱਖਣੇ ਆ ਕੱਚ ਦੇ, ਉਹਨਾਂ 'ਚ ਪਾਣੀ ਲਿਆਉਣਾ। ਫਿਰ ਜਦੋਂ ਚਾਹ ਬਣਨੀ, ਥਰਮੋਸ ਦੇ ਵਿੱਚ ਚਾਹ ਪਾਉਣੀ ਆ, ਥਰਮੋਸ ਦੇ ਵਿੱਚ ਚਾਹ ਪਾ ਕੇ ਨਾਲ ਬਿਸਕੁਟ, ਉਰਾ ਪਰਾ ਜੋ ਵੀ ਹੁੰਦਾ, ਭੁਜੀਆ ਭਜੀਆ, ਉਹ ਲਿਆ ਕੇ ਅਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੂੰ ਚਾਹ ਪਾਣੀ ਪਿਆਉਣਾ। ਅਤੇ ਜਦੋਂ ਰੋਟੀ ਹੈ ਜਿਹੜੀ, ਉਹ ਜਿਹੜਾ ਡਾਇਨਿੰਗ ਸੈੱਟ ਅੱਜ ਕੱਲ੍ਹ ਘਰਾਂ ਦੇ ਵਿੱਚ ਆ, ਉਹ ਚੀਨੀ ਦੇ ਬਰਤਨ, ਉਹਨਾਂ ਦੇ ਡਾਇਨਿੰਗ ਸੈੱਟ ਦੇ ਵਿੱਚ ਰੋਟੀ ਪਾਣੀ ਉਹਨੇ ਆਪਣੇ ਹੱਥੀਂ ਬਣਾ ਕੇ ਖਵਾਉਣਾ, ਭੱਜੀ ਫਿਰਨਾ। ਅਤੇ ਕਹਿੰਦਾ ਵੀ ਜਦੋਂ ਰਿਸ਼ਤੇਦਾਰ ਆ ਜਿਹੜੇ ਉਹ ਚਲੇ ਜਾਂਦੇ ਆ, ਜਾਣ ਦੀ ਦੇਰ ਆ ਤੇ ਜਿੰਨੇ ਉਹਨਾਂ ਦੇ ਕਹਿੰਦਾ ਵੀ ਜੇ ਉਹ ਜੂਠੇ ਬਰਤਨ ਹੁੰਦੇ ਆ ਚਾਹ ਵਾਲੇ ਚਾਹ ਵਾਲੇ ਜਾਂ ਪਾਣੀ ਵਾਲੇ, ਰੋਟੀ ਵਾਲੇ, ਜਿੰਨੇ ਵੀ ਜੂਠੇ ਬਰਤਨ ਹੁੰਦੇ ਆ, ਉਹ ਜਿਹੜੇ ਉਹ ਬਾਅਦ ਦੇ ਵਿੱਚ ਮੇਰੇ ਘਰ ਦੀ ਸੱਠ ਸਾਲ ਉਮਰ ਆ ਅਤੇ ਉਹ ਧੋਂਦੀ ਆ। ਅਤੇ ਕਹਿੰਦਾ ਵੀ ਜਿਹੜੇ ਸਾਡੇ ਰਿਸ਼ਤੇਦਾਰ ਆ ਉਹਨਾਂ ਨੂੰ ਉਹ ਜਿਹੜੇ ਰਸੋਈ ਦੇ ਵਿੱਚ ਜੂਠੇ ਬਰਤਨ ਮੇਰੇ ਘਰ ਵਾਲੀ ਧੋਂਦੀ ਸੱਠ ਸਾਲ ਦੀ ਉਮਰ ਦੇ ਵਿੱਚ ਬਰਤਨ ਆਪਣੇ ਜੂਠੇ ਭਾਂਡੇ, ਉਹ ਨਹੀਂ ਉਹਨਾਂ ਨੂੰ, ਉਹ ਤਾਂ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ ਕਿਉਂਕਿ ਉਹ ਤਾਂ ਚਲੇ ਜਾਂਦੇ ਆ। ਅਤੇ ਉਹਨਾਂ ਨੂੰ ਸਿਰਫ ਉਹੋ ਚੀਜ਼ ਨਜ਼ਰ ਆਉਂਦੀ ਹੈ ਜਿਹੜੀ ਟਰੇਅ ਦੇ ਵਿੱਚ ਉਹ ਪਾਣੀ ਦਿੰਦੀ ਹੈ, ਥਰਮੋਸ ਦੇ ਵਿੱਚ, ਥਰਮਸ ਕਹਿੰਦੇ ਆ, ਥਰਮੋਸ ਦੇ ਵਿੱਚ ਚਾਹ ਦਿੰਦੀ ਆ, ਬਿਸਕੁਟ, ਭੁਜੀਆ, ਨਾਲ ਚਮਚ, ਸਾਰਾ ਕੁਝ। ਅਤੇ ਕਹਿੰਦਾ ਉਹਨਾਂ ਤੋਂ ਉਹ ਚੀਜ਼ ਨਜ਼ਰ ਆਉਂਦੀ ਹੈ। ਅਤੇ ਕਹਿੰਦਾ ਅਸੀਂ ਹੁਣ ਪਿੰਡਾਂ ਦੇ ਬੰਦੇ, ਤੈਨੂੰ ਪਤਾ ਆਪਾਂ ਸਾਰੇ ਅਸੀਂ ਸਟੀਲ ਦੇ ਜੱਗ ਦੇ ਵਿੱਚ, ਸਟੀਲ ਦੀਆਂ ਗਲਾਸਾਂ 'ਚ ਪਾਣੀ ਦੇਣਾ ਹੁੰਦਾ, ਦਿੰਦੇ ਵੀ ਰਹੇ ਹਾਂ ਅਤੇ ਹੁਣ ਵੀ ਦਿੰਦੇ ਹਾਂ। ਅਤੇ ਉਹ ਜਿਹੜੀ ਨੂੰਹ ਸਾਡੀ ਥੋੜ੍ਹੀ ਪੜ੍ਹੀ ਲਿਖੀ ਆ ਅਤੇ ਉਹ ਇਸ ਤਰ੍ਹਾਂ ਪ੍ਰਾਹੁਣਿਆਂ ਨੂੰ, ਰਿਸ਼ਤੇਦਾਰਾਂ ਨੂੰ ਨਾ, ਉਹਨਾਂ ਨਾਲ ਇਸ ਤਰ੍ਹਾਂ ਵਰਤ ਮਤਲਬ ਵਰਤਦੀ ਆ। ਅਤੇ ਜਿਹੜੇ ਰਿਸ਼ਤੇਦਾਰ ਇਸ ਕਰਕੇ ਕਹਿੰਦੇ ਵੀ ਤੁਹਾਡੀ ਤਾਂ ਨੂੰਹ ਬੜੀ ਚੰਗੀ।
ਅਤੇ ਮੈਂ ਉਹਨਾਂ ਨੂੰ ਇੱਕੋ ਸਲਾਹ ਦਿੱਤੀ, ਕਹਿੰਦੇ ਵੀ ਸਾਡਾ ਇੱਕ ਹੀ ਮੁੰਡਾ ਵਾ, ਉਹ ਦੁਬਈ ਦੇ ਵਿੱਚ ਆ ਅਤੇ ਅਸੀਂ ਉਹਨੂੰ ਕੁਝ ਨਹੀਂ ਦੱਸਦੇ ਵੀ ਜੇ ਅਸੀਂ ਉਹਨੂੰ ਕੁਝ ਦੱਸਿਆ ਤਾਂ ਪਰਦੇਸ ਦੇ ਵਿੱਚ ਰਹਿੰਦਾ ਵਾ, ਕੰਮ ਨਾ ਛੱਡ ਕੇ ਆ ਜਾਏ, ਕਿਤੇ ਲੜਾਈ ਨਾ ਪਵੇ, ਫਿਰ ਇਹ ਪੇਕੇ ਚਲ ਜੂਗੀ, ਸਾਡੇ ਪੁੱਤ ਦਾ ਜਿਹੜਾ ਉਹ ਘਰ ਨਾ ਉੱਜੜ ਜੇ। ਅਤੇ ਮੈਂ ਕਿਹਾ ਫਿਰ ਜੇ ਇਹੋ ਜਿਹੀ ਗੱਲ ਆ ਤਾਂ ਫਿਰ ਤੁਸੀਂ ਇਹ ਤਾਂ ਘਰ ਘਰ ਦੀ ਅੱਜ ਕੱਲ੍ਹ ਹੈਗੀ ਆ, ਹਰ ਘਰ ਦੀ ਕਹਾਣੀ ਆ, ਹਰ ਘਰ ਦੀ ਇਹ ਗੱਲ ਆ। ਕਿਸੇ ਵੀ ਘਰ ਦੀ ਮੇਰੇ ਹਿਸਾਬ ਨਾਲ ਕਿਸੇ ਦੀ ਵੀ ਜਿਹੜੀ ਨੂੰਹ ਆ ਉਹ ਰੋਟੀ ਪਾਣੀ, ਚਾਹ ਪਾਣੀ ਨਹੀਂ ਬਣਾ ਕੇ ਖੁਸ਼। ਕੋਈ ਸੌ 'ਚੋਂ ਇੱਕ ਹੋਊਗੀ ਜਿਹੜੀ ਤੜਕੇ ਉੱਠ ਕੇ ਅਤੇ ਚਾਹ ਬਣਾਉਂਦੀ ਹੋਊਗੀ, ਤੜਕੇ ਉੱਠ ਕੇ ਚਾਹ ਬਣਾ ਕੇ ਆਪਣੇ ਸੱਸ ਸਹੁਰੇ ਨੂੰ ਆਪਣਾ ਬਿਸਤਰੇ ਦਿੰਦੀ ਹੋਊਗੀ, ਰੋਟੀ ਪਾਣੀ ਥਾਲੀ 'ਚ ਰੱਖ ਕੇ ਦਿੰਦੀ। ਬਹੁਤਿਆਂ ਘਰਾਂ ਦੇ ਵਿੱਚ ਤਾਂ ਜਿਹੜਾ ਮੈਂ ਵੇਖਿਆ ਉਹ ਜਿਹੜੀਆਂ ਸੱਸਾਂ ਹੀ ਸਾਰਾ ਕੰਮ ਕਰਦੀਆਂ ਘਰ ਦੀਆਂ। ਅਤੇ ਕਹਿੰਦਾ ਫਿਰ ਉਹ ਰਿਸ਼ਤੇਦਾਰ ਆ ਜਿਹੜੇ, ਉਹਨੇ ਕਿਹਾ ਵੀ ਉਹਨਾਂ ਨੂੰ ਇਸ ਕਰਕੇ ਉਹ ਚੰਗੀ ਲੱਗਦੀ ਹੈ ਵੀ ਜਦੋਂ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਚਾਹ ਪਾਣੀ, ਰੋਟੀ ਪਾਣੀ ਖਵਾਉਂਦੀ ਹੈ ਅਤੇ ਰਿਸ਼ਤੇਦਾਰ ਚਲੇ ਜਾਂਦੇ ਆ ਅਤੇ ਬਾਅਦ 'ਚ ਜਦੋਂ ਉਹ ਰਸੋਈ ਦੇ ਵਿੱਚ ਜਿੰਨਾ ਵੀ ਭਾਂਡਾ ਛੰਨਾ ਮੇਰੇ ਘਰ ਦੀ ਧੋਂਦੀ ਮਾਂਜਦੀ, ਉਹ ਤਾਂ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਇਸ ਕਰਕੇ ਜਿਹੜੇ ਜਿਹੜੀ ਉਹ ਸਾਡੀ ਨੂੰਹ ਆ ਨਾ, ਉਹਨਾਂ ਨੂੰ ਨਜ਼ਰ ਆਉਂਦੀ, ਚੰਗੀ ਨਜ਼ਰ ਆਉਂਦੀ ਆ ਅਤੇ ਸਾਡਾ ਕਸੂਰ ਕੱਢਦੇ ਆ ਕਿ ਨਹੀਂ, ਤੁਹਾਡੀ ਤਾਂ ਨੂੰਹ ਬੜੀ ਚੰਗੀ। ਤਾਂ ਮੈਂ ਫਿਰ ਇੱਕੋ ਰਾਏ ਦਿੱਤੀ ਹੈ, ਮੈਂ ਕਿਹਾ ਤੁਸੀਂ ਇੱਦਾਂ ਕਰੋ, ਫਿਰ ਘੁੱਟ ਵੱਟ ਕਰੀ ਜਾਓ, ਜਦੋਂ ਤੁਹਾਡਾ ਮੁੰਡਾ ਆ ਜਾਊਗਾ ਤਾਂ ਉਹਨੇ ਆਪੇ ਵੇਖ ਲੈਣਾ ਵਾ। ਨਾਲੇ ਉਹ ਪਰਦੇਸ 'ਚ ਆ, ਜਦੋਂ ਉਹਨੂੰ ਪਤਾ ਲੱਗੂਗਾ, ਲੜਾਈ ਝਗੜਾ ਹੋਊਗਾ ਤਾਂ ਫਿਰ ਤੁਸੀਂ ਹੋਰ ਦੁਖੀ ਹੋਵੋਗੇ। ਉਹ ਕਹਿੰਦੇ ਵੀ ਗੱਲ ਤਾਂ ਤੇਰੀ ਠੀਕ ਆ। ਮੈਂ ਕਿਹਾ ਵੀ ਮੇਰੀ ਮੰਨ ਲਓ ਅਤੇ ਘੁੱਟ ਵੱਟ ਕਰੀ ਜਾਓ, ਜਦੋਂ ਆਊਗਾ ਉਦੋਂ ਵੇਖ ਲਿਓ ਕੀ ਹੁੰਦਾ ਵਾ, ਕੀ ਨਹੀਂ ਹੁੰਦਾ। ਹੁਣ ਤੁਸੀਂ ਚੁੱਪ ਕਰਕੇ ਆਪਣਾ ਜਿਹੜਾ ਦਿਨ ਆ ਕੱਟੀ ਜਾਓ। ਅਤੇ ਦੋਸਤੋ, ਇਹ ਹੀ ਉਹ ਮੇਰੇ ਦੋਸਤ ਨੇ ਜਿਹੜੀ ਮੇਰੇ ਨਾਲ ਗੱਲ ਸਾਂਝੀ ਕੀਤੀ। ਅਤੇ ਪਰ ਮੈਂ ਨਵੀਂ ਪੀੜ੍ਹੀ ਦੀਆਂ ਜਿਹੜੀਆਂ ਕੁੜੀਆਂ ਵਾ, ਭਾਵੇਂ ਉਹ ਸਾਡੀਆਂ ਭਾਵੇਂ ਬੇਗਾਨੀਆਂ, ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਅੱਜ ਆਪਣੀ ਨੂੰਹ ਸੱਸ ਸੱਸ ਸਹੁਰੇ ਨੂੰ ਰੋਟੀ ਪਾਣੀ ਨਹੀਂ ਦਿੰਦੇ, ਨਹੀਂ ਦਿੰਦੀਆਂ ਨਹੀਂ ਵੀ, ਤਾਂ ਕੱਲ੍ਹ ਨੂੰ ਤੁਹਾਡੇ ਨਾਲ ਵੀ ਇੱਦਾਂ ਹੋਣਾ। ਤੁਹਾਡੀਆਂ ਨੂੰਹਾਂ ਆਈਆਂ, ਉਹਨਾਂ ਵੀ ਏ ਸੀ ਵਾਲੇ ਕਮਰਿਆਂ 'ਚ ਬਹਿਣਾ ਅਤੇ ਤੁਹਾਨੂੰ ਰਸੋਈਆਂ ਦੇ ਵਿੱਚ ਕੰਮ ਕਰਨਾ ਪੈਣਾ। ਇਹ ਕਰਕੇ ਮੇਰੀਆਂ ਭੈਣਾਂ ਜਿਹੜੀਆਂ ਨਾ, ਉਹ ਥੋੜ੍ਹਾ ਜਿਹਾ ਸਮਝ ਜਾਓ ਅਤੇ ਆਪਣੇ ਜਿਹੜੇ ਕਰਮ ਆ ਚੰਗੇ ਬਣਾ ਲਓ, ਨਹੀਂ ਤਾਂ ਫਿਰ ਤੁਹਾਨੂੰ ਵੀ ਰਸੋਈਆਂ ਦੇ ਵਿੱਚ ਤੁਹਾਡੀਆਂ ਨੂੰਹਾਂ ਨੇ ਏ ਸੀ ਵਾਲੇ ਕਮਰਿਆਂ 'ਚ ਚਲ ਜਾਇਆ ਕਰਨਾ ਅਤੇ ਜਿਹੜੇ ਜੂਠੇ ਬਰਤਨ ਆ ਤੁਹਾਡੇ ਰਿਸ਼ਤੇਦਾਰਾਂ ਦੇ, ਉਹ ਤੁਹਾਨੂੰ ਧੋਣੇ ਪਿਆ ਕਰਨਗੇ। ਚਲੋ ਫਿਰ ਵੀ ਮੈਂ ਹੁਣ ਆਪਣੇ ਤੁਹਾਨੂੰ ਸੁਝਾਅ ਜਿਹੜਾ ਸੀ ਉਹ ਆਪਣੇ ਸਾਂਝਾ ਕਰਨਾ ਸੀ, ਜਿਹੜਾ ਮੇਰੇ ਆਪਣਾ ਵੀਰ ਨੇ ਨੂੰ ਮੈਂ ਦਿੱਤਾ ਵਾ। ਅਤੇ ਜੇ ਮੇਰੀ ਕਿਸੇ ਭੈਣ ਨੂੰ ਗੱਲ ਮਾੜੀ ਲੱਗੀ ਹੋਵੇ ਤਾਂ ਮੈਂ ਮਾਫੀ ਮੰਗਦਾ।